ਬਿੱਲ ਚਾਹੇ ਜੇ ਉਹਨਾਂ ਨੇ ਮਨਜ਼ੂਰ ਕਰਨਾ ਹੁੰਦਾ ਭਾਰਤ ਸਰਕਾਰ ਨੇ, ਤਾਂ ਪਹਿਲੇ ਬਿੱਲ ਹੀ ਮਨਜ਼ੂਰ ਕਰ ਲੈਣੇ ਸੀ।
ਹੂੰ
ਉਹ ਨਹੀਂ ਚਾਹੁੰਦੇ ਵੀ ਹਾਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੁੰਦੀਆਂ ਉਸ ਮਾਮਲੇ ਵਿੱਚ ਕੋਈ ਸਖਤ ਕਾਨੂੰਨ ਬਣੇ, ਸੈਂਟਰ ਸਰਕਾਰ ਨਹੀਂ ਚਾਹੁੰਦੀ। ਪੰਜਾਬ ਸਰਕਾਰ ਨੇ ਕਿਉਂਕਿ ਹੁਣ ਉਹਦਾ ਟਾਈਮ ਥੋੜ੍ਹਾ ਰਹਿ ਗਿਆ ਅਗਲੀਆਂ ਚੋਣਾਂ ਵਿੱਚ, ਹੁਣ ਸਿੱਖਾਂ ਦੇ ਦਿਲ ਜਿੱਤਣ ਲਈ, ਕਿਉਂਕਿ ਪਿਛਲੇ 3 3.5 ਸਾਲਾਂ ਦੌਰਾਨ ਸਿੱਖਾਂ ਨੂੰ ਤੇ ਕਿਸਾਨਾਂ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਆਪਣੇ ਤੋਂ ਤੋੜ ਲਿਆ ਹੈ, ਜਿਹੜੇ ਕਿ ਰੀੜ੍ਹ ਦੀ ਹੱਡੀ ਸੀ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾਉਣ ਲਈ ਜਿਹੜੀ ਆਈ ਸੀ।
ਹੂੰ ਜੀ
ਸੋ ਗੋਲੀਕਾਂਡ ਵਿੱਚ ਸਾਰੇ ਪੁਲਿਸ ਅਫਸਰਾਂ ਨੂੰ ਜ਼ਮਾਨਤਾਂ ਇਸ ਲਈ ਮਿਲ ਗਈਆਂ ਕਿਉਂਕਿ ਪੰਜਾਬ ਸਰਕਾਰ ਦੇ ਵਕੀਲ ਆ ਜਿਹੜੇ ਉਹ ਸਖਤੀ ਨਾਲ ਅਦਾਲਤਾਂ ਵਿੱਚ ਉਹਨਾਂ ਕੇਸਾਂ ਦੀ ਜਿਹੜੀ ਪੈਰਵਾਈ ਨਹੀਂ ਕਰ ਸਕੇ। ਬੇਸ਼ੱਕ ਇਹ ਹੁੰਦਾ ਵੀ ਪੋਲੀਟੀਕਲ ਪ੍ਰੈਸ਼ਰ ਵੀ ਹੁੰਦਾ ਵੀ ਪੁਲਿਸ ਵਾਲਿਆਂ ਨੂੰ ਬਚਾ ਕੇ ਰੱਖੋ ਕਿਉਂਕਿ ਇਹਨਾਂ ਤੋਂ ਦੁਬਾਰੇ ਵੀ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਾਉਣਾ ਹੈਗਾ, ਜੇ ਇਹ ਡਰ ਗਏ ਫਿਰ ਸਿੱਖਾਂ ਦਾ ਕਤਲੇਆਮ ਨਹੀਂ ਕਰਨਗੇ, ਉਹ ਮਾਮਲਾ ਤਾਂ ਹੈਗਾ ਹੀ ਹੈਗਾ।
ਹੂੰ
ਪਰ ਜੇ ਪੰਜਾਬ ਸਰਕਾਰ ਜਾਂ ਹੋਰ ਸਰਕਾਰਾਂ ਜਿਹੜੀਆਂ ਸੰਬੰਧਿਤ ਨੇ ਉਹ ਡਟ ਕੇ, ਖਾਸ ਕਰਕੇ ਪੰਜਾਬ ਸਰਕਾਰ ਅਦਾਲਤਾਂ ਵਿੱਚ ਕੇਸ ਆ ਜਿਹੜੇ ਉਹ ਲੜੇ, ਤਾਂ ਜਿਹੜਾ ਗੋਲੀ ਕਾਂਡ ਦੇ ਪੁਲਿਸ ਅਫਸਰਾਂ ਨੂੰ ਵੀ ਅਰੈਸਟ ਕੀਤਾ ਜਾ ਸਕਦਾ ਤੇ ਉਹਨਾਂ ਦੀ ਜਿਹੜੀ ਹੈਗੀ ਆ ਸਜ਼ਾ ਦਵਾਈ ਸਕਦੀ ਹੈ।
ਜੀ।
ਗ੍ਰਿਫਤਾਰੀ ਨਹੀਂ।
ਪ੍ਰਚਾਰ ਵੀ ਹੁਣ ਤੇ ਚਾਲੂ ਹੋ ਗਿਆ। ਜਿਹੜੇ ਹੁਣ ਰੀਸੈਂਟ ਜਿਹੜੇ ਹੈਗੇ ਆ ਅਕਾਲੀ ਦਲ ਦੇ ਸੀਗੇ ਹਰਮੀਤ ਸਿੰਘ ਸੰਧੂ, ਉਹ ਆਏ ਹੈਗੇ, ਕਹਿੰਦੇ ਵੀ ਇਹਨਾਂ ਨੇ ਬਿੱਲ ਲੈ ਆਂਦਾ, ਮਤਲਬ ਇਹ ਤੇ ਸਿਲੈਕਟਿਵ ਕਮੇਟੀ ਕੋਲ ਗਿਆ, ਕਦੋਂ ਪਾਸ ਹੋਏਗਾ?
ਹਾਂਜੀ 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 ਬਿਲਕੁਲ,
ਮਤਲਬ ਪ੍ਰਚਾਰ ਫਿਰ ਮਤਲਬ 6 ਮਹੀਨੇ ਬਾਅਦ ਚੋਣਾਂ ਦਾ ਫਿਰ ਹੋ ਜਾਣਾ, ਕਿਉਂਕਿ ਸਾਲ ਰਹਿ ਜਾਣਾ, ਫਿਰ ਉਹਨੂੰ ਚੰਗੇ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਜਾਣਾ।
ਇੱਕਦਮ। ਹਾਂਜੀ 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 ਹਾਂਜੀ, ਪਰ ਰੇੜਕਣਗੇ, ਪ੍ਰਮੋਟ ਹੀ ਕਰਦੇ, ਸੋ ਇਹ ਇਵੈਂਟ ਹੀ ਬਣਾਉਂਦੇ ਹੈਗੇ ਆ ਨਾ।
ਹੂੰ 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 ਗਿਆ ਬੇਅਦਬੀ ਮਸਲੇ ਨੂੰ ਲੈ ਕੇ ਜਿਹੜਾ ਹੈ ਬਿੱਲ ਜਿਹੜਾ ਹੈ ਸਿਲੈਕਟਿਵ ਕਮੇਟੀ ਦੇ ਕੋਲ ਭੇਜਿਆ ਗਿਆ ਹੈ ਔਰ 6 ਮਹੀਨੇ ਦਾ ਜਿਹੜਾ ਸਮਾਂ ਰੱਖਿਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਬਿੱਲ ਤੇ ਇਸ ਤੋਂ ਪਹਿਲਾਂ ਬਾਦਲ ਸਰਕਾਰ ਵੇਲੇ ਵੀ ਆਇਆ ਸੀ ਤੇ ਫਿਰ 2018 ਦੇ ਵਿੱਚ ਵੀ ਇੱਕ ਬਿੱਲ ਜਿਹੜਾ ਲਿਆਂਦਾ ਗਿਆ ਸੀ, ਪਰ ਉਹ ਕਹਿੰਦੇ ਵੀ ਗਵਰਨਰ ਤੋਂ ਹੀ ਅੱਗੇ ਜਿਹੜਾ ਨਹੀਂ ਚੱਲਿਆ ਹੈਗਾ। ਕੀ ਫਿਰ ਐਤਕੀ ਇਸ ਦੇ ਵਿੱਚ ਕੁਝ ਵੱਖਰਾ ਹੋਏਗਾ ਜਿਹੜਾ ਸਿਲੈਕਟ ਕਮੇਟੀ ਕੋਲ ਗਿਆ ਹੈ? ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਮਸਲੇ?
ਨਹੀਂ ਦੇਖੋ, ਬਿੱਲ ਚਾਹੇ ਜੇ ਉਹਨਾਂ ਨੇ ਮਨਜ਼ੂਰ ਕਰਨਾ ਹੁੰਦਾ ਭਾਰਤ ਸਰਕਾਰ ਨੇ, ਤਾਂ ਪਹਿਲੇ ਬਿੱਲ ਹੀ ਮਨਜ਼ੂਰ ਕਰ ਲੈਣੇ ਸੀ।
ਹੂੰ
ਉਹ ਨਹੀਂ ਚਾਹੁੰਦੇ ਵੀ ਹਾਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੁੰਦੀਆਂ ਉਸ ਮਾਮਲੇ ਵਿੱਚ ਕੋਈ ਸਖਤ ਕਾਨੂੰਨ ਬਣੇ, ਸੈਂਟਰ ਸਰਕਾਰ ਨਹੀਂ ਚਾਹੁੰਦੀ।
ਹੂੰ ਹੂੰ
ਬੇਸ਼ੱਕ ਉਹ ਉੱਪਰੋਂ ਥੱਲੇ ਬਹੁਤ ਕੁਝ ਕਰਦੇ ਆ, ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ ਜਾਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਨ ਮਨਾਉਂਦੇ ਆ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਮਨਾਉਂਦੇ ਆ, ਪਰ ਐਕਚੁਅਲੀ ਉਹਨਾਂ ਦੇ ਕੰਮਕਾਰ ਵਿੱਚ ਇਹ ਹੈਗਾ ਵੀ ਸਿੱਖਾਂ ਦਾ ਗੁਰੂ ਸਾਹਿਬ ਦੀ ਬੇਅਦਬੀ ਦਾ ਜਿਹੜਾ ਕੋਈ ਇਸ ਤਰ੍ਹਾਂ ਦੀ ਸਖਤ ਸਜ਼ਾ ਨਾ ਹੋਵੇ ਜਿਹਦੇ ਨਾਲ ਫਿਰ ਲੋਕ ਬੇਅਦਬੀਆਂ ਕਰਨੋਂ ਹਟ ਜਾਣ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦਾ ਉਹਨਾਂ ਦੀ ਮਾਨਸਿਕਤਾ ਵਿੱਚ ਹੈ। ਹੁਣ ਜੇ ਪੰਜਾਬ ਸਰਕਾਰ ਨੇ, ਕਿਉਂਕਿ ਹੁਣ ਉਹਦਾ ਟਾਈਮ ਥੋੜ੍ਹਾ ਰਹਿ ਗਿਆ ਅਗਲੀਆਂ ਚੋਣਾਂ ਵਿੱਚ, ਹੁਣ ਸਿੱਖਾਂ ਦੇ ਦਿਲ ਜਿੱਤਣ ਲਈ, ਕਿਉਂਕਿ ਪਿਛਲੇ 3 3.5 ਸਾਲਾਂ ਦੌਰਾਨ ਸਿੱਖਾਂ ਨੂੰ ਤੇ ਕਿਸਾਨਾਂ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਆਪਣੇ ਤੋਂ ਤੋੜ ਲਿਆ ਹੈ, ਜਿਹੜੇ ਕਿ ਰੀੜ੍ਹ ਦੀ ਹੱਡੀ ਸੀ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾਉਣ ਲਈ ਜਿਹੜੀ ਆਈ ਸੀ।
ਹੂੰ ਜੀ
ਸੋ ਉਹਨਾਂ ਦਾ ਵੱਡਾ ਵੋਟ ਬੈਂਕ ਆ ਖਿਸਕ ਚੁੱਕਿਆ ਹੈ। ਹੁਣ ਸਿੱਖਾਂ ਨੂੰ ਸਿਰਫ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹਾ ਜਿਹਾ ਭਰੋਸਾ ਦੇਣ ਲਈ ਜਾਂ ਮੂਰਖ ਬਣਾਉਣ ਲਈ ਵੀ ਕਹਿ ਲਓ, ਇਹ ਬਿੱਲ ਆ ਜਿਹੜਾ ਲਿਆਂਦਾ ਗਿਆ।
ਹੂੰ ਹੂੰ
ਸੋ ਜੇ ਬਿੱਲ ਲਿਆਉਣ ਵਿੱਚ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹੈਗੀ ਆ ਵੀ ਇਮਾਨਦਾਰੀ ਹੁੰਦੀ ਤਾਂ ਉਹ ਸੈਂਟਰ ਸਰਕਾਰ ਨਾਲ ਗੱਲਬਾਤ ਕਰਕੇ ਹੱਥੋਂ ਹੱਥੀਂ ਜਿਹੜਾ ਬਿੱਲ ਅੱਜ ਉਸੇ ਦਿਨ ਪਾਸ ਕਰਕੇ ਉਹਦੇ ਨਾਲ ਗਵਰਨਰ ਕੋਲ ਭੇਜਦੇ ਤੇ ਗਵਰਨਰ ਦੇ ਥਰੂ ਇੱਕਦਮ ਕਾਨੂੰਨ ਬਣਾਉਂਦੇ।
ਹੂੰ ਹੂੰ
ਹੁਣ 6 ਮਹੀਨੇ ਡਿਲੇ ਕਰ ਦਿੱਤਾ ਗਿਆ, ਉਹ ਤੋਂ ਬਾਅਦ 6 ਮਹੀਨੇ ਗਵਰਨਰ ਕੋਲ ਜਾਂਦਾ ਲੱਗੂਗਾ, ਫਿਰ ਸਾਲ ਤੱਕ ਪ੍ਰਚਾਰ ਕਰਨ ਲੱਗ ਜਾਣਗੇ ਵੀ ਅਸੀਂ ਤਾਂ ਬਿੱਲ ਬਣਾਇਆ ਸੀ, ਕੇਂਦਰ ਸਰਕਾਰ ਨੇ ਨਹੀਂ ਮਨਜ਼ੂਰ ਕਰਿਆ।
ਹੂੰ ਜਿਹੜਾ ਉਹ ਨਹੀਂ ਕੀਤਾ ਹੈਗਾ।
It means ਉਹ ਵੋਟਾਂ ਲੈਣ ਦਾ ਚੱਕਰ ਆ ਜਿਹੜਾ ਉਹ ਸਾਰਾ।
ਇਹੀ ਮੇਰਾ ਅਗਲਾ ਸਵਾਲ ਵੀ ਇਹੀ ਸੀ ਕਿ ਕੀ ਕਿਤੇ ਦੁਬਾਰਾ ਉਧਰ ਨੂੰ ਗੱਲ ਤੇ ਨਹੀਂ ਜਾ ਰਹੀ, ਕਿਉਂਕਿ ਬੇਅਦਬੀ ਵਾਲੇ ਮਸਲੇ ਤੇ ਹਮੇਸ਼ਾ ਹੀ ਖਾਸ ਕਰਕੇ ਈਵਨ ਸਰਦਾਰ ਪ੍ਰਗਟ ਸਿੰਘ ਹੋਣਾ ਨੇ ਵੀ ਇਹ ਮੁੱਦਾ ਜਿਹੜਾ ਚੱਕਿਆ ਹੈਗਾ ਵਿਧਾਨ ਸਭਾ 'ਚ ਵੀ, ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਕੇਸ ਹੈਗੇ ਆ ਉਹਨਾਂ ਦੇ ਤੇ ਕੁਝ ਹੋ ਨਹੀਂ ਰਿਹਾ, ਖਾਸ ਕਰਕੇ ਬਰਗਾੜੀ ਨੂੰ ਲੈ ਕੇ ਜਾਂ ਹੋਰ ਜਿਹੜੇ ਕੇਸਾਂ ਨੂੰ ਲੈ ਕੇ, ਕਿ ਇਹ ਤਾਂ ਉਹਦੇ ਵਿੱਚ ਘੇਰੇ ਚ ਆਉਣੇ ਵੀ ਨਹੀਂ। ਮੰਨ ਲਓ ਕਿ 6 ਮਹੀਨੇ ਬਾਅਦ ਹੋ ਜਾਂਦਾ ਹੈ, ਉਹਨਾਂ ਕੇਸਿਸ ਤੇ ਕੀ ਕਿਉਂ ਨਹੀਂ ਕੋਈ ਸਪੀਡੀ ਟਰਾਇਲ ਹੁੰਦਾ ਜਾਂ ਕਿਉਂ ਨਹੀਂ ਉਹਦੇ ਵਿੱਚ?
ਆਉਂਦੇ ਨੇ।
ਵੱਡੀ ਗੱਲ ਤੇ ਇਹ ਹੈ ਕਿ ਸੌਦਾ ਸਾਧ ਤੱਕ ਜਦੋਂ ਮੌੜ ਮੰਡੀ ਬੰਬ ਬਲਾਸਟ ਦੀਆਂ ਤਾਰਾਂ ਜੁੜਦੀਆਂ ਨੇ, ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਲਿਆ ਕੇ ਉਹਦੀ ਪੁੱਛਗਿੱਛ ਕੋਈ ਇਸ ਤਰ੍ਹਾਂ ਦੀ, ਉਧਰ ਨੂੰ ਗੱਲ ਕੋਈ ਵੀ ਨਹੀਂ ਤੋਰ ਰਿਹਾ ਹੈਗਾ।
ਹੂੰ ਹੂੰ ਹੋਣੀ ਚਾਹੀਦੀ ਹੈ। ਹਾਂਜੀ, ਸੋ ਆਪਾਂ ਕਿਹਾ ਹੈਗਾ ਵੀ ਜਸਟ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਹੈਗੇ ਆ। ਸੋ ਸੌਦਾ ਸਾਧ ਦੀ ਅਰੈਸਟ ਨਹੀਂ ਪਾਈ ਗਈ, ਨਾ ਉਹਦੀ ਜਿਹੜੀ ਸਖਤੀ ਨਾਲ ਪੁੱਛਗਿੱਛ ਹੋਈ ਹੈਗੀ ਆ।
ਹੂੰ
ਸੋ ਮੌੜ ਮੰਡੀ ਕਾਂਡ ਵਿੱਚ ਵੀ ਹਲੇ ਉੱਥੇ ਹੀ ਕੰਮ ਖੜਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸਾਂ 'ਚ, ਕਿਉਂਕਿ ਸਾਰੀਆਂ ਤਾਰਾਂ ਨੇ ਸਿਰਸੇ ਵਾਲੇ ਡੇਰੇ ਵੱਲ ਜਾਂਦੀਆਂ, ਸਾਰੀਆਂ ਇਨਵੈਸਟੀਗੇਸ਼ਨ ਟੀਮਾਂ ਨੇ ਇਹ ਗੱਲ ਕਹੀ ਹੈਗੀ ਆ।
ਹੂੰ
ਸੋ ਜਿਹੜਾ ਡੇਰੇ ਦਾ ਮੁਖੀ ਆ ਉਹਨੂੰ ਜਿਹੜਾ ਹੈਗਾ ਅਯਾਸ਼ ਜ਼ਿੰਦਗੀ ਲਈ ਬਾਹਰ ਛੱਡਿਆ ਹੋਇਆ, ਉਹ ਕਿਹਦੇ ਇਸ਼ਾਰੇ ਤੇ ਹੋ ਰਿਹਾ? ਪੰਜਾਬ ਸਰਕਾਰ ਕਿਉਂ ਨਹੀਂ ਯਤਨ ਕਰ ਰਹੀ, ਕਿਉਂ ਨਹੀਂ ਹਾਈ ਕੋਰਟ ਸੁਪਰੀਮ ਕੋਰਟ 'ਚ ਜਾ ਕੇ ਜਾਂ ਸਖਤੀ ਨਾਲ ਜਿਹੜਾ ਹੈਗਾ ਕਾਰਜ ਕਰਦੀ? ਸੋ ਤੇ ਦੂਸਰਾ ਇਹ ਹੈਗਾ ਵੀ ਜਿਹੜਾ ਗੋਲੀ ਕਾਂਡ ਹੋਇਆ, ਸੋ ਗੋਲੀ ਕਾਂਡ ਵਿੱਚ ਸਾਰੇ ਪੁਲਿਸ ਅਫਸਰਾਂ ਨੂੰ ਜ਼ਮਾਨਤਾਂ ਇਸ ਲਈ ਮਿਲ ਗਈਆਂ ਕਿਉਂਕਿ ਪੰਜਾਬ ਸਰਕਾਰ ਦੇ ਵਕੀਲ ਆ ਜਿਹੜੇ ਉਹ ਸਖਤੀ ਨਾਲ ਅਦਾਲਤਾਂ ਵਿੱਚ ਉਹਨਾਂ ਕੇਸਾਂ ਦੀ ਜਿਹੜੀ ਪੈਰਵਾਈ ਨਹੀਂ ਕਰ ਸਕੇ। ਬੇਸ਼ੱਕ ਇਹ ਹੁੰਦਾ ਵੀ ਪੋਲੀਟੀਕਲ ਪ੍ਰੈਸ਼ਰ ਵੀ ਹੁੰਦਾ ਵੀ ਪੁਲਿਸ ਵਾਲਿਆਂ ਨੂੰ ਬਚਾ ਕੇ ਰੱਖੋ ਕਿਉਂਕਿ ਇਹਨਾਂ ਤੋਂ ਦੁਬਾਰੇ ਵੀ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਾਉਣਾ ਹੈਗਾ, ਜੇ ਇਹ ਡਰ ਗਏ ਫਿਰ ਸਿੱਖਾਂ ਦਾ ਕਤਲੇਆਮ ਨਹੀਂ ਕਰਨਗੇ, ਉਹ ਮਾਮਲਾ ਤਾਂ ਹੈਗਾ ਹੀ ਹੈਗਾ।
ਹੂੰ
ਪਰ ਜੇ ਪੰਜਾਬ ਸਰਕਾਰ ਜਾਂ ਹੋਰ ਸਰਕਾਰਾਂ ਜਿਹੜੀਆਂ ਸੰਬੰਧਿਤ ਨੇ ਉਹ ਡਟ ਕੇ, ਖਾਸ ਕਰਕੇ ਪੰਜਾਬ ਸਰਕਾਰ ਅਦਾਲਤਾਂ ਵਿੱਚ ਕੇਸ ਆ ਜਿਹੜੇ ਉਹ ਲੜੇ, ਤਾਂ ਜਿਹੜਾ ਗੋਲੀ ਕਾਂਡ ਦੇ ਪੁਲਿਸ ਅਫਸਰਾਂ ਨੂੰ ਵੀ ਅਰੈਸਟ ਕੀਤਾ ਜਾ ਸਕਦਾ ਤੇ ਉਹਨਾਂ ਦੀ ਜਿਹੜੀ ਹੈਗੀ ਆ ਸਜ਼ਾ ਦਵਾਈ ਸਕਦੀ ਹੈ।
ਜੀ
ਬਹੁਤ ਢਿੱਲੀ ਕਾਰਵਾਈ ਕਾਰਨ ਪਹਿਲਾਂ ਚੰਡੀਗੜ੍ਹ ਸ਼ਿਫਟ ਹੋਏ ਕੇਸ, ਫਿਰ ਜ਼ਮਾਨਤਾਂ ਦਰ ਜ਼ਮਾਨਤਾਂ, ਤੇ ਹੁਣ ਉਮਰਾ ਨੰਗਲ ਨੂੰ ਤਾਂ ਮੇਰੇ ਖਿਆਲ ਨੌਕਰੀ ਤੇ ਵੀ ਬਹਾਲ ਕਰ ਦਿੱਤਾ ਗਿਆ ਨਾ।
ਹੂੰ ਜੀ ਜੀ
ਸੋ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਸਰਕਾਰ ਦੇ ਢਿੱਲੀ ਕਾਰਵਾਈ ਕਾਰਨ। ਇੱਕ ਵਾਰ ਤਾਂ ਜਦੋਂ ਐਡਵੋਕੇਟ ਜਨਰਲ ਆ ਉਹਦੇ ਤੇ ਦੋਸ਼ ਲੱਗਦੇ ਸੀ ਵੀ ਇਹ ਸੁਮੇਧ ਸਿੰਘ ਸੈਣੀ ਦਾ ਜਿਹੜਾ ਉਹ ਰਿਹਾ ਹੈਗਾ, ਵਕੀਲ ਰਿਹਾ ਹੈਗਾ ਕਿਸੇ ਮਾਮਲੇ ਵਿੱਚ, ਸੋ ਉਹਨਾਂ ਨੂੰ ਵਕੀਲ ਲਾ ਦਿੱਤਾ ਗਿਆ।
ਹੂੰ ਬਿਲਕੁਲ ਹੂੰ
ਸੋ ਬੜੀਆਂ ਵੱਡੀਆਂ ਡੈਫੀਸ਼ੀਐਂਸੀਜ਼ ਆ, ਉਹ ਨਹੀਂ ਕਾਬਲ ਨਹੀਂ ਹੈਗੇ ਬੰਦੇ ਨਾ। ਸੋ ਲੋਕਾਂ ਨੇ ਅਕਾਲੀ ਦਲ ਔਰ ਕਾਂਗਰਸ ਤੋਂ ਖਹਿੜਾ ਛਡਾਉਣ ਦੇ ਚੱਕਰ 'ਚ ਇਹਨਾਂ ਨੂੰ ਲੈ ਆਂਦਾ, ਇਹ ਉਹਨਾਂ ਨਾਲੋਂ ਵੀ ਨਖਿੱਧ ਆ ਜਿਹੜੇ ਸਾਬਤ ਹੋ ਰਹੇ ਹੈਗੇ, ਖਾਸ ਕਰਕੇ ਸਿੱਖਾਂ ਨੂੰ ਇਨਸਾਫ ਦੇਣ ਦੇ ਮਾਮਲੇ ਵਿੱਚ।
ਹੂੰ ਹੂੰ
ਸੋ ਜਿਹੜੇ ਬੇਅਦਬੀ ਦੇ ਬਿੱਲ ਨੇ, ਸਾਨੂੰ ਲੱਗਦਾ ਵੀ ਜਸਟ ਅੱਖਾਂ ਪੂੰਝਣ ਦੀ ਕਾਰਵਾਈ ਹੈਗੀ ਆ, ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ ਹੋਏਗਾ, ਕਿਸੇ ਦੀ ਗ੍ਰਿਫਤਾਰੀ ਨਹੀਂ।
ਹੂੰ ਪ੍ਰਚਾਰ ਵੀ ਹੁਣ ਤੇ ਚਾਲੂ ਹੋ ਗਿਆ। ਜਿਹੜੇ ਹੁਣ ਰੀਸੈਂਟ ਜਿਹੜੇ ਹੈਗੇ ਆ ਅਕਾਲੀ ਦਲ ਦੇ ਸੀਗੇ ਹਰਮੀਤ ਸਿੰਘ ਸੰਧੂ, ਉਹ ਆਏ ਹੈਗੇ, ਕਹਿੰਦੇ ਵੀ ਇਹਨਾਂ ਨੇ ਬਿੱਲ ਲੈ ਆਂਦਾ।
ਮਤਲਬ ਇਹ ਤੇ ਸਿਲੈਕਟਿਵ ਕਮੇਟੀ ਕੋਲ ਗਿਆ, ਕਦੋਂ ਪਾਸ ਹੋਏਗਾ?
ਹਾਂਜੀ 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 ਬਿਲਕੁਲ, ਇੱਕਦਮ, ਹਾਂਜੀ
ਮਤਲਬ ਪ੍ਰਚਾਰ ਫਿਰ ਮਤਲਬ 6 ਮਹੀਨੇ ਬਾਅਦ ਚੋਣਾਂ ਦਾ ਫਿਰ ਹੋ ਜਾਣਾ, ਕਿਉਂਕਿ ਸਾਲ ਰਹਿ ਜਾਣਾ, ਫਿਰ ਉਹਨੂੰ ਚੰਗੇ ਤਰੀਕੇ ਨਾਲ ਪ੍ਰਮੋਟ ਕੀਤਾ ਜਾਣਾ।
ਹਾਂਜੀ ਹਾਂਜੀ ਹਾਂਜੀ, ਪਰ ਰੇੜਕਣਗੇ, ਪ੍ਰਮੋਟ ਹੀ ਕਰਦੇ।
ਹੂੰ ਹੂੰ ਹੂੰ
ਸੋ ਇਹ ਇਵੈਂਟ ਹੀ ਬਣਾਉਂਦੇ ਹੈਗੇ ਆ ਨਾ। ਸੋ ਆਪਾਂ ਦਿੱਲੀ ਵਾਲੇ ਉਹਦੇ 'ਚ ਦੇਖਿਆ, ਰੇਖਾ ਗੁਪਤਾ ਨੂੰ ਕਿਸੇ ਨੇ ਰਿਪੋਰਟ ਦਿੱਤੀ ਹੈਗੀ ਆ ਵੀ ਜੇ 1 ਲੱਖ ਰੁਪਏ ਦਾ ਕੰਮ ਸੀ ਤਾਂ ਉਹਦੀ ਐਡਵਰਟਾਈਜ਼ਮੈਂਟ ਤੇ 5 ਲੱਖ ਰੁਪਏ ਲਾ ਦਿੱਤਾ ਗਿਆ ਨਾ।
ਜੀ ਹੂੰ
ਸੋ ਈਵੈਂਟਸ ਆ ਜਿਹੜੇ, ਉਹ ਈਵੈਂਟਸ ਬਣਾਉਂਦੇ ਹੈਗੇ ਆ, ਜਿਸ ਕਰਕੇ ਇਹ ਸਾਰਾ ਕਾਰਜ ਆ ਹੋਰ ਪੁੱਠੇ ਰਸਤੇ ਪੈ ਰਿਹਾ। ਹੁਣ ਵੀ ਈਵੈਂਟ ਹੀ ਬਣਾ ਰਹੇ ਆ ਸਿੱਖ। ਉਹਨਾਂ ਨੂੰ ਲੱਗਦਾ ਵੀ ਸਿੱਖ ਮੂਰਖ ਨੇ, ਪਰ ਸਿੱਖ ਮੂਰਖ ਨਹੀਂ ਹੈਗੇ। ਸਿੱਖਾਂ ਨੇ ਤੁਹਾਨੂੰ ਵਕਤ ਦਿੱਤਾ ਸੀ ਵੀ ਹੋ ਸਕਦਾ ਹੈ ਤੁਸੀਂ ਚੰਗੇ ਹੋਵੋ, ਪਰ ਤੁਸੀਂ ਸਿੱਖਾਂ ਦੇ ਮਨਾਂ ਵਿੱਚੋਂ ਜਿਹੜੀ ਹੈਗੀ ਆ ਆਪਣੀ ਜਿਹੜੀ ਇੱਜ਼ਤ ਆ ਉਹ ਗਵਾ ਚੁੱਕੇ ਹੋ। ਦਿੱਲੀ ਵਾਲੇ ਲਾਲਾ ਜੀ ਨੂੰ ਲੱਗਦਾ ਸੀਗਾ ਵੀ ਮੈਂ ਸਿੱਖਾਂ ਨੂੰ ਮੂਰਖ ਬਣਾ ਕੇ ਰਾਜਨੀਤੀ ਕਰਦਾ ਰਹੂੰਗਾ, ਪਰ ਸਿੱਖ ਇੰਨੇ ਮੂਰਖ ਨਹੀਂ ਹੈਗੇ।
ਹੂੰ
ਹੁਣ ਉਹ ਕੋਈ ਨਵੀਂ ਪੰਥਕ ਧਿਰ ਜੇ ਕੋਈ ਹੋਂਦ ਵਿੱਚ ਆ ਜਾਂਦੀ ਆ, ਉਹਨੂੰ ਲੱਭ ਲੈਣਗੇ ਤੇ ਉਹ ਆਪ ਦਾ ਜਿਹੜੀ ਰਾਜਨੀਤੀ ਆਪ ਸਾਧ ਲੈਣਗੇ।
ਜੀ ਬਿਲਕੁਲ ਜੀ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਵੀ ਜਿਹੜੀ ਹੈ ਸਿੱਖ ਲੀਡਰਸ਼ਿਪ ਤੇ ਪੰਥਕ ਏਕਤਾ ਨੂੰ ਲੈ ਕੇ ਜਿਹੜੀ ਹੈਗੀ ਹੈ ਕਿ ਇੰਟਰਵਿਊ ਜਿਹੜੀ ਆਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਹੈ ਉਸ ਦੇ ਵਿੱਚ?
ਹਾਂਜੀ, ਸੋ ਅਜੀਤ ਅਖਬਾਰ ਵਿੱਚ ਪਿਛਲੇ ਦਿਨੀ ਹੈਗੀ ਆ ਜਿਹੜੀ ਗਿਆਨੀ ਜੀ ਦੀ ਉਹਨਾਂ ਨਾਲ ਮੁਲਾਕਾਤ ਹੋਈ ਆ, ਵਿਸ਼ੇਸ਼ ਮੁਲਾਕਾਤ। ਸੋ ਜਲੰਧਰ ਵਿੱਚ ਮੇਰਾ ਖਿਆਲ ਉਹ ਆਫਿਸ 'ਚ ਹੀ ਹੋਈ ਹੋਵੇਗੀ। ਸੋ ਗਿਆਨੀ ਜੀ ਨੇ ਇੱਕ ਤਾਂ ਪੰਥਕ ਏਕਤਾ ਦਾ ਬਹੁਤ ਵੱਡਾ ਜਿੱਦਾਂ ਹੁੰਗਾਰਾ ਹੈ ਕਰਿਆ ਹੈਗਾ ਵੀ ਸਾਨੂੰ ਪੰਥਕ ਏਕਤਾ ਤੋਂ ਬਿਨਾਂ ਜਿਹੜੀ ਹੈਗੀ ਆ ਅੱਗੇ ਅਸੀਂ ਨਹੀਂ ਵੱਧ ਸਕਦੇ। ਉਹ ਕਹਿੰਦੇ ਵੀ ਧਾਰਮਿਕ ਲੀਡਰਸ਼ਿਪ ਦਾ ਵੀ ਖਲਾਅ ਹੈ ਸਿੱਖ ਕੌਮ ਵਿੱਚ ਤੇ ਰਾਜਸੀ ਲੀਡਰਸ਼ਿਪ ਦਾ ਵੀ।
ਜੀ
ਸਾਨੂੰ ਕਹਿੰਦੇ ਵੀ ਇਸ ਤਰ੍ਹਾਂ ਦੀ ਲੀਡਰਸ਼ਿਪ ਚਾਹੀਦੀ ਹੈਗੀ ਆ ਜਿਹੜੀ ਕੱਲੀ ਸਿਆਸੀ ਅਗਵਾਈ ਨਾ ਦੇਵੇ, ਸਾਨੂੰ ਧਾਰਮਿਕ ਅਗਵਾਈ ਵੀ ਦੇਵੇ।
ਹੂੰ
ਅਸੀਂ ਧਾਰਮਿਕ ਅਗਵਾਈ ਤੋਂ ਖੁਣੋਂ ਵੀ ਜਿਹੜਾ ਹੈਗਾ ਭਟਕਣ ਦਾ ਸ਼ਿਕਾਰ, ਸਿੱਖ ਕੌਮ ਸਮੁੱਚੇ ਤੌਰ ਤੇ ਉਹ ਕਹਿੰਦੇ ਵੀ ਭਟਕਣ ਦਾ ਸ਼ਿਕਾਰ ਹੈਗੀ ਆ। ਸੋ ਉਹਨਾਂ ਨੇ ਇਹ ਆਖਿਆ ਹੈਗਾ ਵੀ ਸਮੁੱਚੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਵਿੱਚ ਕਿਸੇ ਨਾ ਕਿਸੇ, ਚਾਹੇ ਉਹ ਆਪਣੀ ਇੰਡੀਪੈਂਡੈਂਟ ਹੋਂਦ ਦਾ ਰੱਖਦੇ ਰਹਿਣ, ਪਰ ਉਹ ਕਿਸੇ ਇੱਕ ਸੂਤਰ ਵਿੱਚ ਪਰੋਣ, ਏਕਤਾ ਦੇ ਸੂਤਰ ਵਿੱਚ ਪਰੋ ਕੇ ਜਿਹੜਾ ਹੈਗਾ ਸਾਨੂੰ ਅੱਗੇ ਵਧਣਾ ਚਾਹੀਦਾ।
ਹੂੰ ਹੂੰ
ਨਹੀਂ ਤਾਂ ਜਿਸ ਤਰ੍ਹਾਂ ਦੇ ਸਿਧਾਂਤਕ ਔਰ ਰਾਜਨੀਤਿਕ ਤੇ ਧਾਰਮਿਕ ਹਮਲੇ ਕੌਮ ਤੇ ਹੋ ਰਹੇ ਹੈਗੇ ਆ, ਜੇ ਅਸੀਂ ਕੱਲੇ ਕੱਲੇ ਖੱਖੜੀਆਂ ਕਰੇਲੇ ਹੋ ਕੇ ਖਿੰਡਦੇ ਰਹੇ ਤਾਂ ਇਹ ਹੈਗਾ ਵੀ ਅਸੀਂ ਬਹੁਤ ਦੇਰ ਸਰਵਾਈਵ ਨਹੀਂ ਕਰ ਸਕਾਂਗੇ।
ਹੂੰ
ਜਿਹੜਾ ਵਿਰੋਧੀ ਆ ਔਰ ਦੁਸ਼ਮਣ ਆ ਸਾਡੇ ਉੱਤੇ ਹਾਵੀ ਹੋ ਜਾਏਗਾ, ਫਿਰ ਸਾਡੇ ਭਵਿੱਖ ਦੇ ਸਾਹਮਣੇ ਸਾਡੀ ਹੋਂਦ ਦੇ ਸਵਾਲ ਆ ਜਿਹੜੇ ਉਹ ਖੜੇ ਹੋਣਗੇ। ਸੋ ਗਿਆਨੀ ਜੀ ਦੀ ਭਾਵਨਾ ਦਾ ਸਤਿਕਾਰ ਕੀਤਾ ਜਾਂਦਾ ਹੈ। ਸਮੁੱਚੀਆਂ ਸਿੱਖ ਸੰਗਤਾਂ ਨੂੰ ਅਸੀਂ ਵੀ ਲਗਾਤਾਰ ਇਹ ਯਤਨ ਕਰਦੇ ਹਾਂ ਵੀ ਪੰਥਕ ਏਕਤਾ ਔਰ ਜਿਹੜੀ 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 ਹੈਗੀ ਆ ਉਹ ਹੋਵੇ, ਪੰਥ ਇਕਜੁੱਟ ਹੋਵੇ, ਪੰਥ ਦੀ ਇੱਕ ਤਕੜੀ ਤੇ ਸਿਆਸੀ ਧਿਰ ਜਾਂ ਧਾਰਮਿਕ ਧਿਰ ਆ ਜਿਹੜੀ ਉਹ ਹੋਂਦ ਵਿੱਚ ਆਵੇ, ਤਾਂ ਕਿ ਉਹ ਸਿੱਖਾਂ ਦੇ ਬੋਲਬਾਲੇ ਦੀ ਜਿਹੜੀ ਭਾਵਨਾ ਹੈਗੀ ਆ ਉਹਨੂੰ ਰਾਜਨੀਤਿਕ ਤੌਰ ਤੇ ਪਰਪੱਕ ਕਰ ਸਕੇ।
ਜੀ ਬਿਲਕੁਲ ਜੀ।